ਸਤਿ ਸ਼੍ਰੀ ਅਕਾਲ ਜੀ, S K B Punjabi Kahaniyan channel ਤੇ ਤੁਹਾਡਾ ਸਵਾਗਤ ਹੈ ਜੀ। ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ ਕਹਾਣੀ। ਮਾਂ ਨੂੰ ਸਾਡੇ ਤੋਂ ਵਿਛੜਿਆਂ ਅੱਜ ਪੂਰੇ ਪੰਦਰਾਂ ਦਿਨ ਹੋ ਗਏ ਸਨ। ਮੇਰਾ ਦਰਦ ਉੱਥੇ ਦਾ ਉੱਥੇ ਖੜ੍ਹਾ ਸੀ। ਮੈਂ ਕਿਸੇ ਵੀ ਸਾਹ ਨਾਲ ਮਾਂ ਨੂੰ ਭੁੱਲੀ ਨਹੀਂ ਸੀ। ਮੈਨੂੰ ਦਰਦ ਵਿੱਚ ਦੇਖ ਕੇ ਮੇਰੇ ਬੱਚੇ ਮੇਰੇ ਕੁਮਲਾਏ ਮੂੰਹ ਵੱਲ ਦੇਖਦੇ, ਨੇੜੇ ਹੋ ਕੇ ਮੈਨੂੰ ਗਲਵੱਕੜੀ ਵਿੱਚ ਲੈ ਕੇ ਪੁੱਛਦੇ, ਮੰਮਾ ਠੀਕ ਹੋ ਤੁਸੀਂ? ਤੇ ਮੈਂ ਭਰੇ ਗੱਚ ਨਾਲ ਹਾਂ ਕਹਿ ਉੱਚੀ ਉੱਚੀ ਰੋਣ ਲੱਗਦੀ। ਮੈਨੂੰ ਰੋਂਦੀ ਨੂੰ ਦੇਖ ਸਰਦਾਰ ਸਾਹਿਬ ਵੀ ਮੇਰੇ ਕੋਲ ਆ ਜਾਂਦੇ ਤੇ ਮੇਰਾ ਹੱਥ ਫੜ ਕੇ ਕਹਿੰਦੇ, ਆਪਣੇ ਆਪ ਨੂੰ ਕੰਟਰੋਲ ਕਰੋ, ਇਹ ਤਾਂ ਰੱਬ ਦਾ ਭਾਣਾ ਏ, ਮੰਨਣਾ ਹੀ ਪੈਣਾ। ਇਸ ਤਰ੍ਹਾਂ ਦਿਲਾਸਾ ਦਿੰਦੇ। ਦੋਵੇਂ ਬੱਚੇ ਤੇ ਸਰਦਾਰ ਸਾਹਿਬ ਮੇਰੇ ਕੋਲ ਕਿੰਨਾ ਚਿਰ ਬੈਠੇ ਮੈਨੂੰ ਸਮਝਾਉਂਦੇ ਰਹਿੰਦੇ। ਮੈਂ ਸੱਖਣੀਆਂ ਅੱਖਾਂ ਨਾਲ ਬਿਨਾਂ ਕੁਝ ਬੋਲੇ ਉਦਾਸੇ ਮੂੰਹ ਨਾਲ ਉਹਨਾਂ ਦੇ ਚਿਹਰਿਆਂ ਵੱਲ ਵੇਖਦੀ ਰਹਿੰਦੀ ਤੇ ਉਹਨਾਂ ਦੀਆਂ ਗੱਲਾਂ ਸੁਣਦੀ ਰਹਿੰਦੀ, ਜਿਵੇਂ ਮੈਨੂੰ ਉਹਨਾਂ ਦੀਆਂ ਗੱਲਾਂ ਪਸੰਦ ਨਾ ਹੋਣ। ਮਾਂ ਦੇ ਜਾਣ ਦਾ ਵਿਛੋੜਾ ਅਸਹਿਣੀਆ ਸੀ, ਇਸ ਕਰਕੇ ਮੇਰੇ ਦਿਮਾਗ 'ਤੇ ਜ਼ਿਆਦਾ ਅਸਰ ਸੀ, ਤਾਂ ਹੀ ਉਸੇ ਅਸਰ ਕਾਰਨ ਮੈਨੂੰ ਉਦਰੇਵੇਂ ਨਾਲ ਬੁਖਾਰ ਹੋ ਗਿਆ। ਸਾਰੇ ਪਰਿਵਾਰ ਨੂੰ ਮੇਰੀ ਚਿੰਤਾ ਸਤਾਉਣ ਲੱਗੀ। ਬੱਚੇ ਕਦੇ ਫਰੂਟ, ਕਦੇ ਸਲਾਦ ਤੇ ਕਦੇ ਦਲੀਆ ਖਿਚੜੀ ਲੈ ਕੇ ਮੇਰੇ ਨੇੜੇ ਹੁੰਦੇ, ਮੰਮਾ ਥੋੜ੍ਹਾ ਜਿਹਾ ਕੁਝ ਖਾ ਲਵੋ। ਮੈਂ ਉਹਨਾਂ ਤੋਂ ਲੈ ਕੇ ਕੁਝ ਖਾਣ ਦੀ ਕੋਸ਼ਿਸ਼ ਕਰਦੀ ਤਾਂ ਇੱਕ ਅੱਧੀ ਬੁਰਕੀ ਮੇਰੇ ਮੂੰਹ ਵਿੱਚ ਜਾਂਦੀ ਤੇ ਮੇਰੇ ਮੂੰਹ ਵਿੱਚ ਫੁੱਲ ਜਾਂਦੀ, ਗੱਚ ਭਰ ਜਾਂਦਾ ਤੇ ਅੱਖਾਂ ਹੰਝੂਆਂ ਨਾਲ ਭਰ ਜਾਂਦੀਆਂ। ਮੈਂ ਉਹਨਾਂ ਨੂੰ ਵਾਪਸ ਫੜਾ ਕੇ ਮੂੰਹ 'ਤੇ ਖੇਸ ਲੈ ਕੇ ਪੈ ਜਾਂਦੀ। ਮੈਨੂੰ ਆਪਣੇ ਆਪ ਨੂੰ ਕੰਟਰੋਲ ਕਰਨਾ ਬਹੁਤ ਔਖਾ ਹੋ ਰਿਹਾ ਸੀ ਤੇ ਨਾ ਹੀ ਮੇਰੀ ਚਿੰਤਾ ਵਿੱਚ ਬੱਚਿਆਂ ਦੇ ਉਦਾਸੇ ਚਿਹਰੇ ਮੈਥੋਂ ਦੇਖੇ ਜਾਂਦੇ। ਬਸ ਗੱਲ ਹੀ ਮੈਂ ਆਪਣੀ ਗੱਲ ਕਿ ਮੈਂ ਮੇਰੀ ਮਾਂ ਦੇ ਵਿਛੋੜੇ ਨੂੰ ਸਹਿਣ ਨਹੀਂ ਕਰ ਪਾ ਰਹੀ ਸੀ ਤੇ ਮੇਰੇ ਬੱਚਿਆਂ ਨੂੰ ਆਪਣੀ ਮਾਂ ਦੀ ਚਿੰਤਾ ਸੀ। ਇਸ ਤਰ੍ਹਾਂ ਇੱਕ ਰਾਤ ਮੈਂ ਦਸ ਵਜੇ ਜਦ ਸੌਣ ਲੱਗੀ ਤਾਂ ਮੈਂ ਮਨ ਵਿੱਚ ਸੋਚਿਆ ਕਿ ਮਾਂ ਮੈਨੂੰ ਇਕੱਲੀ ਨੂੰ ਛੱਡ ਕੇ ਕਿਵੇਂ ਦਿਖਾਈ ਵੀ ਨਹੀਂ ਦਿੰਦੀ। ਇੱਕਦਮ ਨਾਤਾ ਤੋੜ ਕੇ ਇੱਦਾਂ ਮਾਪੇ ਲੁਕਦੇ ਨਹੀਂ ਵੇਖੇ। ਸੁਪਨੇ ਵਿੱਚ ਮੈਂ ਕੀ ਦੇਖਦੀ ਹਾਂ ਕਿ ਮੇਰੇ ਹੱਥ ਵਿੱਚ ਛੋਟੇ ਜਿਹੇ ਬੈਗ ਵਿੱਚ ਮੇਰਾ ਪਾ ਇੱਕ ਸੂਟ ਪਾ ਕੇ ਚੁੱਕਿਆ ਹੋਇਆ ਹੈ। ਮੈਂ ਕਿਸੇ ਰੇਲਵੇ ਸਟੇਸ਼ਨ 'ਤੇ ਮਾਂ ਨਾਲ ਗੱਲਾਂ ਕਰਦੀ ਤੁਰੀ ਜਾ ਰਹੀ ਹਾਂ। ਮਾਂ ਮੈਨੂੰ ਕਹਿੰਦੀ, ਮੈਂ ਗਈ ਆਂ ਤਾਂ ਪੁੱਤ ਮੈਂ ਆਪਣੇ ਫਰਜ਼ ਪੂਰੇ ਕਰਕੇ ਗਈ ਆਂ। ਸਾਰਿਆਂ ਨੂੰ ਵਿਆਹ ਵਿਆਹ ਕੇ ਤੁਹਾਨੂੰ ਤੁਹਾਡੇ ਘਰਾਂ ਬਾਰਾਂ ਵਾਲਾ ਹੀ ਕਰਕੇ ਗਈ ਆਂ। ਤੂੰ ਮੇਰੇ ਨਾਲ ਜਾਣ ਦੀ ਗੱਲ ਕਰਦੀ ਆਂ, ਤੇਰੇ ਨਿਆਣੇ ਤਾਂ ਛੋਟੇ ਆ, ਕਿਹਦੇ ਕੋਲ ਛੱਡ ਕੇ ਜਾਵੇਂਗੀ? ਤੇਰਾ ਕੋਈ ਫਰਜ਼ ਨਹੀਂ ਇਹਨਾਂ ਪ੍ਰਤੀ। ਇੰਨੇ ਹੀ ਤੁਰਦਿਆਂ ਤੁਰਦਿਆਂ ਰੇਲ ਗੱਡੀ ਆ ਜਾਂਦੀ ਹੈ। ਪੂਰਾ ਸਟੇਸ਼ਨ ਖਚਾ-ਖਚ ਭਰਿਆ ਹੋਇਆ ਹੈ। ਮੈਂ ਮਾਂ ਦੇ ਥੋੜ੍ਹਾ ਅੱਗੇ ਅੱਗੇ ਆਂ ਤੇ ਮਾਂ ਮੇਰੇ ਤੋਂ ਤਿੰਨ ਚਾਰ ਕਦਮ ਪਿੱਛੇ ਹੈ। ਮੈਂ ਭੀੜ ਦੇਖ ਕੇ ਮਨ ਵਿੱਚ ਸੋਚਦੀ ਹਾਂ ਕਿ ਮਾਂ ਨੂੰ ਕਹਿ ਦਿਆਂ, ਮਾਂ ਆਪਾਂ ਥੋੜ੍ਹੀ ਦੇਰ ਰੁਕ ਕੇ ਚੜ੍ਹਾਂਗੇ, ਭੀੜ 'ਚ ਭੀੜ ਨੂੰ ਚੜ੍ਹ ਲੈਣ ਦੇ।
ਦਿਓ। ਪਰ ਮੈਂ ਇੰਨਾ ਕਹਿਣ ਤੇ ਪਿੱਛੇ ਮਾਂ ਵੱਲ ਮੂੰਹ ਕਰਦੀ ਹਾਂ ਤੇ ਮਾਂ ਉੱਥੇ ਹੈ ਹੀ ਨਹੀਂ, ਭੀੜ 'ਚ ਗਵਾਚ ਚੁੱਕੀ ਸੀ। ਮੈਂ ਮਾਂ ਮਾਂ ਕਰਕੇ ਆਵਾਜ਼ਾਂ ਦਿੰਦੀ ਹਾਂ, ਪਰ ਮਾਂ ਦੀ ਆਵਾਜ਼ ਨਹੀਂ ਆਉਂਦੀ, ਨਾ ਹੀ ਮਾਂ ਭੀੜ ਵਿੱਚੋਂ ਲੱਭਦੀ ਹੈ। ਮੈਂ ਦੁਬਾਰਾ ਗੱਡੀ ਵੱਲ ਮੂੰਹ ਕਰਦੀ ਹਾਂ, ਉੱਥੋਂ ਭੀੜ ਤੇ ਗੱਡੀ ਦੋਵੇਂ ਗਾਇਬ ਸੀ ਤੇ ਮੈਂ ਬੇਬਸੀ ਮਹਿਸੂਸ ਕਰਦੇ ਹੋਏ ਮੈਂ ਕਮਲਿਆਂ ਦੀ ਤਰ੍ਹਾਂ ਆਸੇ-ਪਾਸੇ ਦੇਖਣ ਲੱਗਦੀ ਹਾਂ। ਇੰਨੇ ਵਿੱਚ ਮੈਨੂੰ ਜਾਗ ਆ ਜਾਂਦੀ ਹੈ। ਮੈਂ ਉੱਠ ਕੇ ਬੈਠਦੀ ਹਾਂ ਤੇ ਮੋਬਾਇਲ 'ਤੇ ਟਾਈਮ ਦੇਖਦੀ ਹਾਂ, ਸੁਬਾਹ ਦੇ ਚਾਰ ਵੱਜ ਗਏ ਹਨ। ਮੈਂ ਉੱਠ ਕੇ ਪਾਣੀ ਪੀਂਦੀ ਹਾਂ ਤੇ ਸੋਚਦੀ ਹਾਂ ਕਿ ਸੁਪਨੇ ਵਿੱਚ ਮਾਂ ਨਾਲ ਮਿਲਾਪ ਸੀ ਜਾਂ ਵਿਛੋੜੇ ਦੀ ਹਕੀਕਤ ਸੀ। ਤੇ ਉਸ ਤੋਂ ਬਾਅਦ ਮੈਂ ਮਾਂ ਨੂੰ ਯਾਦ ਤਾਂ ਕਰਦੀ ਹਾਂ, ਪਰ ਆਪਣੇ ਬੱਚਿਆਂ ਦੇ ਮੇਰੇ ਮੂੰਹ ਵੱਲ ਤੱਕਦੀ ਉਦਾਸੀ ਨੂੰ ਦੂਰ ਰੱਖ ਕੇ। ਸੋ ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਜੇਕਰ ਕਹਾਣੀ ਪਸੰਦ ਆਈ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ। ਪਲੀਜ਼ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਬੈਲ ਆਈਕਨ ਜ਼ਰੂਰ ਦਬਾ ਲੈਣਾ, ਜੋ ਕਿ ਤੁਹਾਨੂੰ ਆਉਣ ਵਾਲੀ ਹਰ ਇੱਕ ਕਹਾਣੀ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਸੋ ਮਿਲਦੇ ਹਾਂ ਜੀ ਇੱਕ ਨਵੀਂ ਕਹਾਣੀ ਨਾਲ, ਤਦ ਤੱਕ ਲਈ ਧੰਨਵਾਦ ਜੀ।